ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਬਾਰੇ। ਵੀਡੀਓ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ, ਕਿਉਂਕਿ ਅੱਜ ਇਹ ਜਿਹੜੀ ਖਬਰ ਆ, ਇਹ ਇੱਕ ਆਪਾਂ ਇਹ ਕਹਿ ਲਈਏ ਕਿ ਦੁਖਦਾਈ ਖਬਰ ਆ। ਸਾਰਿਆਂ ਨੂੰ ਪਤਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਦਸ ਨੌਜਵਾਨ ਸਿੰਘ ਬੰਦ ਆ, ਜਿਨ੍ਹਾਂ ਵਿੱਚੋਂ ਭਾਈ ਅਮ੍ਰਿਤਪਾਲ ਸਿੰਘ ਵੀ ਇੱਕ ਹਨ। ਤੇ ਭਾਈ ਅਮ੍ਰਿਤਪਾਲ ਸਿੰਘ ਦੀ ਹੁਣ ਪਿਛਲੇ ਦੋ ਦਿਨਾਂ ਤੋਂ ਜਿਹੜੀ ਸਿਹਤ ਵਿਗੜ ਚੁੱਕੀ ਆ ਤੇ ਕਾਫੀ ਉਹ ਬਿਮਾਰ ਨੇ। ਇਸ ਦੇ ਸੰਬੰਧ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ, ਗਿਆਨੀ ਰਘਬੀਰ ਸਿੰਘ ਸ੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਮਿਲੇ ਨੇ। ਉਹਨਾਂ ਨੇ ਦੱਸਿਆ ਕਿ ਭਾਈ ਅਮ੍ਰਿਤਪਾਲ ਸਿੰਘ ਠੀਕ ਨਹੀਂ ਤੇ ਉਹਨਾਂ ਨੇ ਅੱਗੇ ਅਕਾਲ ਤਖਤ ਦੇ ਜਥੇਦਾਰ ਨਾਲ ਬੇਨਤੀ ਕੀਤੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਕਿਸੇ ਚੰਗੇ ਹਸਪਤਾਲ ਵਿੱਚ ਇਲਾਜ ਕਰਵਾਉਣ ਲਈ ਡੀਸੀ ਨੂੰ, ਜਿਹੜਾ ਅੰਮ੍ਰਿਤਸਰ ਦਾ ਡੀਸੀ ਆ, ਉਹਨੂੰ ਇੱਕ ਮੰਗ ਪੱਤਰ ਦਿੱਤਾ ਜਾਵੇ ਤੇ ਤੁਰੰਤ ਜਿਹੜਾ ਉਹਦੀ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਸਿਹਤ ਨਾ ਠੀਕ ਹੋਣ ਕਰਕੇ ਉਹਨੂੰ ਚੰਗੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਵੇ। ਮੈਂ ਤੁਹਾਨੂੰ ਇੱਥੇ ਦੱਸ ਦਾਂਗਾ, ਇਸ ਤੋਂ ਪਹਿਲਾਂ ਵੀ ਕੁਲਵੰਤ ਸਿੰਘ ਰੌਕ ਦੀ ਜਿਹੜੀ ਹਾਲਤ ਕਾਫੀ ਨਾਜ਼ੁਕ ਰਹੀ ਆ ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਬਾਜੇਕੇ ਦੇ ਅੱਜ ਬੇਟੇ ਨੇ ਜਿਹੜਾ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਿਹਾ ਗਾ ਕਿ ਪ੍ਰਸ਼ਾਸਨ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ, ਪੰਜ ਹਜ਼ਾਰ ਰੁਪਏ ਤੋਂ ਅੱਗੇ ਜਿਹੜਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਲਿਜਾਣ ਨਹੀਂ ਦਿੰਦਾ। ਉਹਨਾਂ ਨੇ ਕਿਹਾ ਕਿ ਮੇਰੇ ਪਿਤਾ ਪ੍ਰਧਾਨ ਮੰਤਰੀ ਕੇ ਬਾਜੇਕੇ ਦਾ ਜਿਹੜਾ ਕੋਲੈਸਟਰੋਲ ਆ, ਉਹ ਕਾਫੀ ਜਿਹੜਾ ਹਾਰਡ ਹੋ ਚੁੱਕਿਆ, ਕਿ ਜਾਣੀ ਆਪਾਂ ਕਹਿ ਦਈਏ ਕਿ ਖੂਨ ਸੰਘਣਾ ਹੋ ਚੁੱਕਿਆ ਗਾ, ਜਿਸ ਕਰਕੇ ਉਹਨਾਂ ਨੂੰ ਸਾਹ ਦੀ ਪ੍ਰੋਬਲਮ ਅਤੇ ਹੋਰ ਪ੍ਰੋਬਲਮਾਂ ਕਈ ਆ ਰਹੀਆਂ ਨੇ। ਇਸ ਤੋਂ ਪਹਿਲਾਂ ਜਸਵੰਤ ਸਿੰਘ ਦੌਲਤਪੁਰਾ, ਉਹ ਵੀ ਜਿਹੜਾ ਇਸ ਬਿਮਾਰੀ ਦਾ ਸ਼ਿਕਾਰ ਹੋਇਆ। ਪਰ ਤੁਹਾਨੂੰ ਹੁਣ ਇਹ ਸਮਝਣਾ ਪਵੇਗਾ, ਸਿੱਖ ਕੌਮ ਨੂੰ ਇਹ ਸਮਝਣਾ ਪਵੇਗਾ ਕਿ ਕੀ ਕਾਰਨ ਆ ਜਿਹੜੇ ਸਾਡੇ ਪੰਜਾਬ ਦੇ ਜੇਲ੍ਹਾਂ ਵਿੱਚ ਨੌਜਵਾਨ ਬੰਦ ਆ ਤੇ ਉਹ ਬਿਲਕੁਲ ਸਾਰੇ ਠੀਕ ਠਾਕ ਨੇ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਪਰ ਜਿਹੜਾ ਇਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿੰਨੇ ਨੌਜਵਾਨ ਸਿੰਘ ਬੰਦ ਆ ਤੇ ਉਹਨਾਂ ਨੂੰ ਤਕਲੀਫਾਂ ਕਿਉਂ ਆ ਰਹੀਆਂ? ਪਹਿਲਾਂ ਭਾਈ ਪੰ- ਪੱਪਲਪ੍ਰੀਤ ਸਿੰਘ ਨੂੰ ਵੀ ਜਿਹੜੀ ਇਹ ਤਕਲੀਫ ਜਿਹੜੀ ਕਾਫੀ ਰਹੀ ਆ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਪਿਛਲੇ ਮਹੀਨੇ ਜਿਹੜਾ ਖੂਨ ਦੇ ਉਲਟੀਆਂ ਲੱਗ ਚੁੱਕੀਆਂ ਸੀ। ਪਰ ਇਹ ਮੈਨੂੰ ਲੱਗਦਾ ਗਾ ਸਰਕਾਰਾਂ ਅਤੇ ਪ੍ਰਸ਼ਾਸਨ ਦੀ ਜਿਹੜੀ ਬਹੁਤ ਵੱਡੀ ਲਾਪਰ ਲਾਪਰਵਾਹੀ ਆ ਤੇ ਅਣਗਹਿਲੀ ਆ। ਹੋ ਸਕਦਾ ਕਿ ਪਤਾ ਨਹੀਂ ਸਰਕਾਰਾਂ ਅਤੇ ਏਜੰਸੀਆਂ ਕੀ ਕਾਰਾ ਕਰਵਾ ਦੇਣ। ਜਦੋਂ ਭਾਈ ਅਵਤਾਰ ਸਿੰਘ ਖੰਡੇ ਵਰਗਿਆਂ ਨੂੰ ਯੂਕੇ ਦੇ ਵਿੱਚ ਜ਼ਹਿਰ ਦੇ ਕੇ ਮਾਰ ਸਕਦੇ ਹਨ, ਤੇ ਭਾਈ ਹਰਦੀਪ ਸਿੰਘ ਨਿੱਜਰ ਨੂੰ ਜਿਹੜਾ ਗੋਲੀਆਂ ਦੇ ਨਾਲ ਕੈਨੇਡਾ ਦੇ ਵਿੱਚ ਜਾ ਕੇ ਮਾਰ ਸਕਦੇ ਨੇ, ਤਾਂ ਡਿਬਰੂਗੜ੍ਹ ਜੇਲ੍ਹ ਕੋਈ ਬਾਹਲੀ ਦੂਰ ਨਹੀਂ ਇਹਨਾਂ ਵਾਸਤੇ। ਏਜੰਸੀਆਂ ਜਿਹੜੀਆਂ ਕਦੇ ਵੀ ਕੋਈ ਕਾਰਾ ਕਰਾ ਸਕਦੀਆਂ ਨੇ, ਦੀਪ ਸਿੱਧੂ ਜਿਵੇਂ ਸ਼ਹੀਦ ਕੀਤਾ ਗਾ। ਤੇ ਮੈਂ ਸਾਰੇ ਸਿੱਖ ਪੰਥ ਨੂੰ ਬੇਨਤੀ ਕਰਦਾਗਾ, ਸਿੱਖ ਕੌਮ ਨੂੰ ਬੇਨਤੀ ਕਰਦਾਗਾ, ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਿੱਖ ਕੌਮ ਜਿਹੜੀ ਅਵੇਸਲਾ ਨਾ ਰਹੇ, ਜਾਣੀ ਕਿ ਅਸੀਂ ਸੁੱਤੇ ਨਾ ਰਹੀਏ ਕਿ ਆਪਣੇ ਸਿੰਘਾਂ ਨੂੰ ਕਦੇ ਕੋਈ ਨੁਕਸਾਨ ਨਾ ਪਹੁੰਚ ਜਾਵੇ। ਪਰਮਾਤਮਾ ਪਰ ਮਿਹਰ ਕਰੇ, ਪਰ ਕੋਈ ਪਤਾ ਨਹੀਂ ਹੁੰਦਾ ਦੁਸ਼ਮਣ ਦਾ, ਕਿਉਂਕਿ ਇੱਕ ਦੁਸ਼ਮਣ ਹੋਵੇ ਬੰਦਾ ਝੱਲ ਲੈਂਦਾ, ਤੇ ਸਾਡੇ ਜਿਹੜੇ ਆਪ ਦੇ ਦੁਸ਼ਮਣ ਬਣੇ ਹੋਏ ਨੇ ਉਹਨਾਂ ਨੂੰ ਕੌਣ ਜਿਹੜਾ ਰੋਕੂਗਾ। ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਤੇ ਬਹੁਤ ਦੁਖਦਾਈ ਖਬਰ ਆ ਤੇ ਅਹਿਮ ਖਬਰ ਆ, ਇਹਨੂੰ ਕਹਿ ਦਈਏ ਆਪਾਂ, ਜਿਹੜੇ ਦੋ ਸਿੰਘ ਨੇ ਇਸ ਵੇਲੇ, ਤਿੰਨ ਨੇ ਜਿਹੜੇ ਬਾਬਾ ਜਿਹੜਾ ਹੈਗਾ ਭਾਈ ਕੁਲਵੰਤ ਸਿੰਘ ਰੌਕੇ, ਭਾਈ ਅਮ੍ਰਿਤਪਾਲ ਸਿੰਘ ਖਾਲਸਾ ਤੇ ਪ੍ਰਧਾਨ ਮੰਤਰੀ ਬਾਜੇਕੇ, ਇਹ ਸਿੰਘਾਂ ਦੀ ਜਿਹੜੀ ਹਾਲਤ ਆ ਉਹ ਜੇਲ੍ਹ ਦੇ ਵਿੱਚ ਠੀਕ ਨਹੀਂ। ਤੁਹਾਨੂੰ ਦੱਸ ਚੁੱਕੇ ਆ ਕਿ ਕਰੀਬ ਪੰਜ ਦੇ ਸਿੰਘ ਨੇ ਜਿਹੜੇ ਉਸ ਜੇਲ੍ਹ ਦੇ ਵਿੱਚ ਹੀ ਕਿਉਂ ਬਿਮਾਰ ਹੁੰਦੇ ਨੇ। ਬਾਹਰ ਆਏ ਸੀ ਕਦੇ ਜਿਹੜਾ ਉਹ ਸਿੰਘ ਬਿਮਾਰ ਨਹੀਂ ਹੋਏ, ਜਾਂ ਪੰਜਾਬ ਦੀਆਂ ਜੇਲ੍ਹਾਂ ਤੇ ਉਹਨਾਂ ਨਾਲ ਦੇ ਸਿੰਘ ਪੈਂਤੀ ਦੇ ਕਰੀਬ ਜਿਹੜੇ ਬੰਦ ਕੀਤੇ ਹੋਏ ਨੇ, ਉਹਨਾਂ ਦੀ ਕੋਈ ਅਜਿਹੀ ਖਬਰ ਨਹੀਂ ਆਈ। ਪਰ ਜਿਹੜੀ ਹਰ ਵਾਰ ਡਿਬਰੂਗੜ੍ਹ ਜੇਲ੍ਹ ਤੋਂ ਜਿਹੜੀ ਖਬਰ ਆਉਂਦੀ ਆ, ਇਹ ਇਸ ਤਰ੍ਹਾਂ ਹੀ ਆਉਂਦੀ ਆ ਕਿ ਅੱਜ ਫਲਾਨਾ ਸਿੰਘ ਬਿਮਾਰ ਆ, ਅੱਜ ਧਮਕਾ ਸਿੰਘ ਜਿਹੜਾ ਹੈਗਾ ਉਹਦੀ ਹਾਲਤ ਠੀਕ ਨਹੀਂ। ਇਹ ਮੈਨੂੰ ਲੱਗ ਰਿਹਾ ਹੈਗਾ ਕਿਤੇ ਨਾ ਕਿਤੇ ਜਿਹੜਾ ਸਿੱਖ ਕੌਮ ਨੂੰ ਜਿਹੜਾ ਇਹ ਵੱਡਾ ਮੁੱਦਾ ਚੁੱਕਣਾ ਚਾਹੀਦਾ ਗਾ। ਜੇਕਰ ਸਿੱਖ ਕੌਮ ਇਸ ਤਰ੍ਹਾਂ ਹੀ ਨਾ ਜਾਗੀ ਤਾਂ ਆਉਣ ਵਾਲਾ ਸਮਾਂ ਤੁਹਾਡੇ ਲਈ ਹੋਰ ਵੀ ਖਤਰਨਾਕ ਹੋ ਸਕਦਾ ਗਾ, ਕਿਉਂਕਿ ਕਈ ਵਾਰੀ ਹੁੰਦੀਆਂ ਏਜੰਸੀਆਂ ਹੁੰਦੀਆਂ ਜਾਂ ਅਗਲੇ ਪਰਤਿਆ ਕੇ ਦੇਖਦੇ ਆ ਕਿ ਤੁਹਾਡਾ ਜਿਹੜਾ ਉਹ ਚੈੱਕ ਕਰਦੇ ਆ ਖੂਨ ਕਿ ਠੰਡੇ ਪਏ ਆ ਕਿ ਜਿਉਂਦੇ ਆ ਕਿ ਜਾਗਦੇ ਆ। ਪਰ ਮੇਰੀ ਸਾਰੇ ਸਿੱਖ ਕੌਮ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਵੀ ਭਾਈ ਅਮ੍ਰਿਤਪਾਲ ਸਿੰਘ ਤੇ ਨਾਲ ਦੇ ਸਿੰਘਾਂ ਨੂੰ ਪਿਆਰ ਕਰਦੇ ਆ, ਕਿਉਂਕਿ ਕੋਈ ਆਪਣੇ ਘਰ ਵਾਸਤੇ ਨਹੀਂ ਤੁਰਿਆ, ਉਹ ਲੋਕਾਂ ਦੇ ਬੱਚੇ ਬਚਾਉਂਦੇ ਸੀ, ਲੋਕਾਂ ਦੇ ਨਸ਼ੇ ਛੁਡਾਉਂਦੇ ਸੀ ਨੌਜਵਾਨਾਂ ਦੇ, ਤੇ ਕੋਈ ਉਹਨਾਂ ਨੇ ਕੋਈ ਅਪਰਾਧ ਨਹੀਂ ਕੀਤਾ ਜਿਸ ਤਹਿਤ ਜਿਵੇਂ ਸਰਕਾਰਾਂ ਉਹਨਾਂ ਦੇ ਨਾਲ ਵਰਤਈਆ ਕਰ ਰਹੀਆਂ ਨੇ। ਪਰ ਸਿੱਖ ਕੌਮ ਨੂੰ ਇਹ ਬੇਨਤੀ ਆ ਕਿ ਤੁਸੀਂ ਜਿਹੜਾ ਬਾਅਦ ਦੇ ਵਿੱਚ ਰੌਲਾ ਪਾਉਂਦੇ ਹੁੰਦੇ ਹੋ, ਬਾਅਦ ਦੇ ਵਿੱਚ ਕੁਝ ਨਹੀਂ ਬਣਦਾ। ਤੁਹਾਨੂੰ ਪਹਿਲਾਂ ਹੀ ਪਤਾ ਗਾ ਕਿ ਪੱਤਰਕਾਰ ਪ੍ਰੀਤ ਸੈਣੀ ਦੇ ਨਾਲ ਕੀ ਹੋ ਰਿਹਾ ਹੋਇਆਗਾ, ਮਾਫ ਕਰਨਾ, ਕੀ ਹੋ ਚੁੱਕਿਆ ਗਾ।
ਕਹਿਣ ਦਾ ਭਾਵ ਕਿ ਇਹਨਾਂ ਜਿਹੜਾ ਕੋਈ ਪਤਾ ਨਹੀਂ ਕਿਹੜੇ ਸਿੰਘ ਨੂੰ ਕਦੋਂ ਸ਼ਹੀਦੀ ਦਾ ਜਾਮ ਪੀਣਾ ਪੈ ਜਾਵੇ, ਕਿਉਂਕਿ ਜਦੋਂ ਸਰਕਾਰਾਂ, ਏਜੰਸੀਆਂ, ਸੈਂਟਰ ਸਰਕਾਰ ਅਤੇ ਹੋਰ ਤੰਤਰ ਮੰਤਰ ਜਦੋਂ ਸਿੱਖ ਕੌਮ ਨੂੰ ਜਿਹੜਾ ਕਿ ਲੱਗਦਾ ਕਿ ਇਹ ਸਿੱਖ ਕੌਮ ਦਾ ਜੁਝਾਰੂ ਆ, ਇਹ ਸਿੱਖ ਕੌਮ ਦੀ ਨੁਮਾਇੰਦਾ ਜਿਹੜੀ ਨੁਮਾਇੰਦਾ ਕਰੂਗਾ, ਇਹ ਸਿੱਖ ਕੌਮ ਨੂੰ ਜਿਹੜਾ ਉਭਾਰੂਗਾ, ਉਹਨਾਂ ਦੇ ਮੁੱਦਿਆਂ ਨੂੰ ਉਭਾਰੂਗਾ, ਉਹਨਾਂ ਦੀ ਅਣਖ ਤੇ ਗੈਰਤ ਦੀ ਜਿਹੜੀ ਗੱਲ ਕਰੂਗਾ, ਉਹ ਪੰਜਾਬ ਦੇ ਵਿੱਚ ਨਸ਼ਾ ਚੱਲ ਰਿਹਾ ਹੋਵੇ ਚਾਹੇ ਹੋਰ ਕੁਰੀਤੀਆਂ ਚੱਲ ਰਹੀਆਂ ਹੋਵੇ, ਉਹਨਾਂ ਨੂੰ ਠੀਕ ਕਰੇਗਾ। ਇਹ ਕਦੇ ਵੀ ਏਜੰਸੀਆਂ ਸਰਕਾਰਾਂ ਨਹੀਂ ਚਾਹੁੰਦੀਆਂ। ਹੁਣ ਤਾਂ ਇੱਥੋਂ ਤੱਕ ਜਿਹੜਾ ਸੋਸ਼ਲ ਮੀਡੀਆ 'ਤੇ ਇੱਕ ਵੱਡਾ ਜਿਹੜਾ ਇਹ ਚੱਲ ਰਿਹਾ ਹੈਗਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਾਵਾਂਗੇ। ਇਸ ਨੂੰ ਲੈ ਕੇ ਹੋਰ ਵੀ ਜਿਹੜਾ ਕਿ ਸਰਕਾਰਾਂ ਦੇ ਹੱਥਾਂ ਪੈਰਾਂ ਦੀ ਪੈ ਚੁੱਕੀ ਆ। ਬੇਸ਼ੱਕ ਸਰਕਾਰਾਂ ਇਸ 'ਤੇ ਬਿਆਨ ਨਹੀਂ ਦੇ ਰਹੀਆਂ, ਪਰ ਪਲ ਪਲ ਦੀ ਜਿਹੜੀ ਖਬਰ ਆ ਏਜੰਸੀਆਂ ਕੋਲ ਜਾਂਦੀ ਆ ਤੇ ਜਿਹੜੀ ਇਹ ਖਬਰ ਆ ਵੱਡੀ ਪੱਧਰ 'ਤੇ ਫੈਲ ਰਹੀ ਆ ਕਿ ਤੁਸੀਂ ਬੇਸ਼ੱਕ ਅੰਮ੍ਰਿਤਪਾਲ ਨੂੰ ਨਾ ਛੱਡੋ, ਪਰ ਦੋ ਹਜ਼ਾਰ ਸਤਾਈ ਵਿੱਚ ਤਾਂ ਛੱਡਣਾ ਪਵੇਗਾ। ਇਹ ਬਹੁਤ ਅਹਿਮ ਤੇ ਖਬਰ ਆ ਜਿਹੜੀ ਆਪਣੇ ਆਪਣੇ ਵਿੱਚ ਆਪਣੇ ਵਿੱਚ ਜਿਹੜਾ ਮਾਇਨਾ ਰੱਖਦੀ ਆ, ਕਿਉਂਕਿ ਜਦੋਂ ਸਿੱਖ ਕੌਮ ਦੇ ਜੁਝਾਰੂ ਉੱਠਦੇ ਨੇ, ਉਹਨਾਂ 'ਤੇ ਬਾਵ ਰੋਲੇ ਬਹੁਤ ਆਉਂਦੇ ਨੇ ਤੇ ਕਈਆਂ ਨੂੰ ਜਿਹੜਾ ਖਤਮ ਕੀਤਾ ਜਾਂਦਾ ਗਾ। ਤੇ ਰੱਬ ਨਾ ਕਰੇ ਕਦੇ ਐਸੀ ਘੜੀ ਆਵੇ ਤੇ ਬਾਅਦ 'ਚ ਤੁਸੀਂ ਸੋਚੋ, ਰੌਲਾ ਪਾਏ ਦਾ ਬਾਅਦ 'ਚ ਕੋਈ ਫਾਇਦਾ ਨਹੀਂ। ਸਿੱਖ ਕੌਮ ਨੇ ਜਿਹੜਾ ਇੱਕ ਵੱਡਾ ਇਕੱਠ ਕੀਤਾ ਸੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ, ਪਰ ਉਹਦੇ ਵਿੱਚ ਨਿਕਲਿਆ ਕੁਝ ਨਾ। ਮੈਂ ਪਹਿਲਾਂ ਕਿਹਾ ਸੀ ਕਿ ਸਰਬੱਤ ਖਾਲਸੇ ਵਿੱਚ ਵੀ ਸੱਤ ਲੱਖ ਦਾ ਇਕੱਠ ਹੋਇਆ ਸੀ, ਉੱਥੇ ਜਥੇਦਾਰ ਜਿਹੜੇ ਬਣੇ ਸੀ ਉਹ ਨਾਕਾਮ ਰਹੇ, ਉਹਨਾਂ ਤੋਂ ਕੋਈ ਨੌਜਵਾਨਾਂ ਨੂੰ ਕੋਈ ਆਦੇਸ਼ ਨਹੀਂ ਦਿੱਤਾ ਗਿਆ। ਇਸੇ ਕਰਕੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਜਿਹੜਾ ਇਕੱਠ ਹੋਇਆਗਾ, ਉਹਦੇ ਵਿੱਚ ਕਿਸੇ ਨੇ ਵੀ ਸਪੀਚ ਇਹ ਨਹੀਂ ਦਿੱਤੀ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਨੂੰ ਜਿਹੜਾ ਛੁਡਾਉਣ ਦਾ ਸਮਾਂ ਗਾ ਉਹ ਤੈਅ ਨਾ ਕੀਤਾ ਹੋਵੇ। ਤੈਅ ਨਹੀਂ ਕੀਤਾ ਤੇ ਇਸ ਕਰਕੇ ਜਿਹੜੀ ਸਿੱਖ ਕੌਮ ਆ ਫਿਰ ਨਿਰਾਸ਼ਾ ਵਿੱਚ ਚਲੀ ਜਾਂਦੀ ਆ, ਕਿਉਂਕਿ ਸਿੱਖ ਕੌਮ ਨੂੰ ਇੱਕ ਸੰਦੇਸ਼ ਨੂੰ ਉਡੀਕ ਹੁੰਦੀ ਆ ਕਿ ਜਾਂ ਤਾਂ ਅਕਾਲ ਤਖਤ ਸਾਹਿਬ ਤੋਂ ਸੰਦੇਸ਼ ਆਵੇ ਕੋਈ, ਜਾਂ ਫਿਰ ਜਿੱਥੇ ਵੱਡੇ ਇਕੱਠ ਹੁੰਦੇ ਆ, ਧਾਰਮਿਕ ਇਕੱਠ ਹੁੰਦੇ ਆ, ਜਿੱਥੇ ਬੰਦੀ ਸਿੰਘਾਂ ਨੂੰ ਲੈ ਕੇ ਐਡਾ ਵੱਡਾ ਇਕੱਠ ਹੁੰਦਾ ਗਾ, ਉੱਥੋਂ ਕੋਈ ਇਹੋ ਜਿਹਾ ਸੰਦੇਸ਼ ਨਾ ਆਵੇ ਤਾਂ ਬਹੁਤ ਮਾੜੀ ਗੱਲ ਆ। ਸਿੱਖ ਕੌਮ ਚਾਹੁੰਦੀ ਆ, ਸਿੱਖ ਨੌਜਵਾਨ ਚਾਹੁੰਦੇ ਆ ਕਿ ਸਾਨੂੰ ਕੋਈ ਸੰਦੇਸ਼ ਆਵੇ, ਸੰਦੇਸ਼ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੇ ਸਿੰਘਾਂ ਦੇ ਹੌਸਲੇ ਦੇ ਨਾਲ ਗੱਲ ਕਰ ਸਕੀਏ। ਪਰ ਜਦੋਂ ਤੁਸੀਂ ਉਹਨਾਂ ਦਾ ਮਨੋਬਲ ਡੇਗ ਦਿੰਦੇ ਹੋ ਤਾਂ ਫਿਰ ਨੌਜਵਾਨ ਵੀ ਨਿਰਾਸ਼ਾ ਦੇ ਵਿੱਚ ਚਲੇ ਜਾਂਦੇ ਆ। ਇਸ ਕਰਕੇ ਬੇਨਤੀ ਆ ਸਾਰੇ ਸਿੰਘਾਂ ਨੂੰ, ਸਾਡਾ ਸਾਰੇ ਪੰਜਾਬ ਵਾਸੀਆਂ ਨੂੰ ਤੇ ਕੈਨੇਡਾ, ਅਮਰੀਕਾ ਜਿੱਥੇ ਵੀ ਪੰਜਾਬੀ ਵੱਸਦੇ ਆ ਸਾਰਿਆਂ ਨੂੰ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਨਾਲ ਦੇ ਸਿੰਘਾਂ ਦਾ ਫੌਰੀ ਜਿਹੜਾ ਉਹ ਪ੍ਰਸ਼ਾਸਨ ਤੇ ਸਰਕਾਰ ਨੂੰ ਲੈ ਕੇ ਜਿਹੜਾ ਉਹਨਾਂ ਦਾ ਸਹੀ ਸਿਰ ਜਿਹੜਾ ਇਲਾਜ ਕੀਤਾ ਜਾਵੇ, ਸਰਕਾਰ ਤੇ ਦਵਾਇਆ ਦਬਾਅ ਪਾਇਆ ਜਾਵੇ। ਜੇਕਰ ਤੁਸੀਂ ਅੱਜ ਵੀ ਸੁੱਤੇ ਰਹੇ, ਕੱਲ੍ਹ ਵੀ ਸੁੱਤੇ ਰਹੇ, ਤਾਂ ਫਿਰ ਤੁਹਾਨੂੰ ਮੈਂ ਦੱਸ ਦਿੱਤਾ ਕਿ ਕਈ ਵਾਰੀ ਇਹੋ ਜਿਹਾ ਹੁੰਦਾ ਗਾ, ਜੇ ਕੁਦਰਤ ਨਾ ਕਰੇ ਕੋਈ ਭਾਣਾ ਵਾਪਰ ਗਿਆ, ਫਿਰ ਤੁਸੀਂ ਕਿਹੜਾ ਮੂੰਹ ਲੈ ਕੇ ਜਾਓਗੇ? ਫਿਰ ਤੁਸੀਂ ਕਿਵੇਂ ਜਿਹੜਾ ਹੈਗਾ ਗਾ ਕੀ ਕਰੋਗੇ? ਜੋ ਤੁਹਾਡੇ ਹੱਥ ਵਿੱਚੋਂ ਹੀਰੇ ਖੋਹੇ ਜਾਂਦੇ ਆ, ਸੂਰਮੇ ਖੋਹੇ ਜਾਂਦੇ ਆ, ਫਿਰ ਤੁਸੀਂ ਲੱਖਾਂ ਦਾ ਇਕੱਠ ਕਰ ਲਓ, ਚਾਹੇ ਦਸ ਲੱਖ ਦਾ ਇਕੱਠ ਕਰ ਲਓ, ਤੁਹਾਨੂੰ ਉਹਦੇ ਵਿੱਚ ਮਿਲਣਾ ਕੁਝ ਨਹੀਂ। ਇਸ ਕਰਕੇ ਜਿਹੜਾ ਮੇਰੀ ਇਹ ਬੇਨਤੀ ਆ ਸਿੱਖ ਕੌਮ ਨੂੰ, ਹਰ ਬੱਚੇ ਬੱਚੇ ਤੋਂ ਲੈ ਕੇ ਬੁੱਢੇ ਤੱਕ ਆ, ਕਿ ਆਪਣਾ ਫਰਜ਼ ਪਛਾਣਦੇ ਹੋਏ ਸਾਰੇ ਬੰਦੀ ਸਿੰਘ ਜਿੰਨੇ ਵੀ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲ ਨੇ, ਉਹਨਾਂ ਦੇ ਵਿੱਚ ਤੁਸੀਂ ਕੋਈ ਇਕੱਠ ਨਹੀਂ ਕੀਤਾ, ਕੋਈ ਉੱਥੇ ਸੰਦੇਸ਼ ਦਿੱਤਾ ਹੁੰਦਾ ਕਿ ਜਿਹੜਾ ਕੌਮੀ ਸੰਘਰਸ਼ ਮੋਰਚਾ ਲੱਗਿਆ, ਘੱਟੋ ਘੱਟ ਉਸ ਦੇ ਸੰਬੰਧ ਵਿੱਚ ਕੋਈ ਸੰਦੇਸ਼ ਦੇ ਦਿੰਦੇ। ਇਸ ਕਰਕੇ ਕੌਮ ਨਿਰਾਸ਼ਾ ਦੇ ਵਿੱਚ ਹਮੇਸ਼ਾ ਜਿਹੜਾ ਰਹਿੰਦੀ ਆ, ਕਿਉਂਕਿ ਲੀਡਰ ਜਿਹੜੇ ਨੇ ਉਹ ਇੱਕ ਆਪਣੀਆਂ ਜਿਹੜੀਆਂ ਭੜਾਸ ਤਾਂ ਕੱਢ ਜਾਂਦੇ ਆ, ਬੋਲ ਜਾਂਦੇ ਆ, ਗਰਮ ਨਾਅਰੇ ਵੀ ਦੇ ਦਿੰਦੇ ਆ, ਪਰ ਨੌਜਵਾਨਾਂ ਤੇ ਕੌਮ ਦੇ ਜਿਹੜੇ ਵਰਕਰ ਨੇ, ਜਾਂ ਆਪਾਂ ਕਹਿ ਦਈਏ ਕਿ ਕੌਮ ਦੇ ਨੁਮਾਇੰਦੇ ਨੇ, ਕੌਮ ਦੀ ਰੀੜ੍ਹ ਦੀ ਹੱਡੀ ਨੇ ਸਾਡੇ ਨੌਜਵਾਨ, ਜਦੋਂ ਉਹਨਾਂ ਤੱਕ ਕੋਈ ਸੰਦੇਸ਼ ਨਹੀਂ ਪੁੱਜਦਾ ਤਾਂ ਉਹ ਫਿਰ ਨਿਰਾਸ਼ਾ ਦੇ ਵਿੱਚ ਚਲੇ ਜਾਂਦੇ ਆ। ਫਿਰ ਉਹਨਾਂ ਨੂੰ ਲੱਗਦਾ ਕਿ ਇਹ ਕੌਮ ਆ ਜਿਹੜੀ, ਇਹਨਾਂ ਤੋਂ ਕੁਝ ਨਹੀਂ ਹੋਣਾ, ਕਿਉਂਕਿ ਇਹ ਤਾਂ ਇੱਕ ਸਿਰਫ ਭਾਸ਼ਣ ਦੇਣਾ ਜਾਣਦੇ ਆ। ਤੇ ਇਹਦੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ, ਜੇ ਕੋਈ ਵੱਧ ਘੱਟ ਕਿਸੇ ਤੋਂ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਨਾਲ ਦੇ ਨਾਲ ਕਰੀ ਜਾਣਾ। ਧੰਨਵਾਦ ਸਾਰਿਆਂ ਦਾ, ਜਿੰਨੇ ਵੀ ਸਰੋਤੇ ਪੰਜਾਬੀ ਵਿਰਸਾ ਟੀਵੀ ਦੇਖਦੇ ਨੇ, ਤਹਿ ਦਿਲੋਂ ਮੈਂ ਉਹਨਾਂ ਦਾ ਧੰਨਵਾਦ ਕਰਦਾਂਗਾ। ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ। ਮੈਂ ਹਾਂ ਮੱਖਣ ਸਿੰਘ ਉੱਭਾ।